ਕਿਹੜੇ ਮਹੀਨੇ 'ਚ ਆਂਡੇ ਦਾ ਕਿੰਨਾ ਰੇਟ ਹੋਣਾ ਚਾਹੀਦਾ, ਇਸ ਵਿਸ਼ੇ ਤੇ ਦੋਸਤੋ ਅੱਜ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂਗੇ, ਕਿਉਂਕਿ ਜਿਹੜੇ ਨਵੇਂ ਵੀਰ ਇਸ ਕੰਮ 'ਚ ਆ ਰਹੇ ਨੇ, ਮੇਰਾ ਕਹਿਣ ਤੋਂ ਮਤਲਬ ਕਿ ਪੋਲਟਰੀ ਫਾਰਮਿੰਗ ਦੇ ਧੰਦੇ 'ਚ ਆ ਰਹੇ ਨੇ, ਉਹਨਾਂ ਨੂੰ ਕਈ ਵਾਰ ਇਹ ਨਹੀਂ ਪਤਾ ਲੱਗਦਾ ਕਿ ਅਸੀਂ ਕਿਹੜੇ ਮਹੀਨੇ 'ਚ ਆਂਡੇ ਦਾ ਕਿਹੜਾ ਰੇਟ ਜਿਹੜਾ ਆਪਾਂ ਫਿਕਸ ਕਰਨਾ ਗਾ। ਜਦੋਂ ਥੋੜ੍ਹੀ ਜਿਹੀ ਗਰਮੀ ਹੁੰਦੀ ਆ ਉਦੋਂ ਆਪਾਂ ਕੀ ਰੇਟ ਤੇ ਆਂਡਾ ਵੇਚਣਾ, ਜਾਂ ਫਿਰ ਜਦੋਂ ਸਰਦੀ ਹੋਣ ਲੱਗਦੀ ਆ ਉਦੋਂ ਉਹਦਾ ਕੀ ਰੇਟ ਰੱਖਣਾ, ਤਾਂ ਜੋ ਜਿਹੜਾ ਆਂਡਾ ਗਾ ਉਹ ਆਸਾਨੀ ਨਾਲ ਸੇਲ ਹੋ ਸਕੇ। ਕਈ ਵੀਰ ਕੀ ਕਰਦੇ ਨੇ, ਜ਼ਿਆਦਾ ਰੇਟ ਰੱਖ ਲੈਂਦੇ ਨੇ ਤਾਂ ਆਂਡਾ ਘੱਟ ਸੇਲ ਹੁੰਦਾ, ਜਾਂ ਫਿਰ ਸਰਦੀਆਂ 'ਚ ਜਿਹੜਾ ਘੱਟ ਜਿਹੜਾ ਰੇਟ ਰੱਖ ਲੈਂਦੇ ਨੇ ਆਂਡੇ ਦਾ ਤੇ ਪ੍ਰੋਫਿਟ ਨਹੀਂ ਹੁੰਦਾ ਹੈਗਾ। ਸੋ ਆਪਾਂ ਤੁਹਾਨੂੰ ਇਸ ਵੀਡੀਓ 'ਚ ਪੂਰਾ ਡਿਟੇਲ 'ਚ ਦੱਸਾਂਗੇ ਕਿ ਕਿਹੜੇ ਮਹੀਨੇ 'ਚ ਤੁਸੀਂ ਨੇ ਆਂਡੇ ਦਾ ਕਿੰਨਾ ਰੇਟ ਰੱਖਣਾ। ਉਹਦੇ ਨਾਲ ਕੀ ਹੋਊਗਾ ਦੋਸਤੋ, ਇੱਕ ਤਾਂ ਜਿਹੜਾ ਆਂਡਾ ਵਧੀਆ ਰੇਟ ਤੇ ਸੇਲ ਹੋਊਗਾ, ਦੂਸਰਾ ਜਿਹੜਾ ਆਪਾਂ ਨੂੰ ਚੰਗਾ ਪ੍ਰੋਫਿਟ ਹੋ ਜਾਊਗਾ। ਸੋ ਵੀਡੀਓ ਦੇ ਅੰਤ ਤੱਕ ਜਰੂਰ ਬਣੇ ਰਹੋ, ਆਪਾਂ ਤੁਹਾਨੂੰ ਪੂਰੀ ਡਿਟੇਲ 'ਚ ਗੱਲਬਾਤ ਦੱਸਾਂਗੇ। ਸੋ ਜੇਕਰ ਵੀਡੀਓ ਵਧੀਆ ਲੱਗੇ ਤਾਂ ਐਂਡ 'ਚ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ, ਪਿਆਰਾ ਜਿਹਾ ਕਮੈਂਟ ਕਰ ਦਿਓ ਤੇ ਲਾਈਕ ਕਰਨਾ ਭੁੱਲਿਓ ਨਾ ਦੋਸਤੋ ਵੀਡੀਓ ਨੂੰ। ਸੋ ਹੁਣ ਆਪਾਂ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਵੀਡੀਓ ਤੇ ਆਉਣੇ ਆ। ਦੋਸਤੋ, ਜਿਸ ਤਰ੍ਹਾਂ ਹੁਣ ਤੁਸੀਂ ਜਾਣਦੇ ਹੋ ਕਿ ਤਕਰੀਬਨ ਹੁਣ ਜਿਹੜਾ ਅਗਸਤ ਮਹੀਨਾ ਅੱਧ 'ਚ ਪਹੁੰਚ ਗਿਆ, ਠੀਕ ਹੈ ਜੀ, ਅੱਠ ਨੌਂ ਤਰੀਕ ਹੋ ਚੁੱਕੀ ਹੈਗੀ ਤੇ ਆਪਾਂ ਅਗਸਤ ਦੇ ਅੱਧੇ ਮਹੀਨੇ 'ਚ ਆ ਚੁੱਕੇ ਹਾਂ ਤਕਰੀਬਨ ਤਕਰੀਬਨ ਜੇਕਰ ਆਪਾਂ ਗੱਲ ਕਰੀਏ। ਸੋ ਹੁਣ ਜਿਹੜਾ ਅੰਡੇ ਦਾ ਰੇਟ ਆ ਦੋਸਤੋ, ਤੁਸੀਂ ਨੇ ਕੀ ਰੱਖਣਾ ਗਾ ਹੁਣ ਜਿਹੜਾ ਅੰਡੇ ਦਾ ਰੇਟ ਆ ਤੁਸੀਂ ਨੇ, ਕਿਉਂਕਿ ਹੁਣ ਸਾਰੇ ਵੀਰਾਂ ਦੀਆਂ ਜਿਹੜੀਆਂ ਮੁਰਗੀਆਂ ਉਹ ਤਕਰੀਬਨ ਅੰਡੇ ਤੇ ਆ ਚੁੱਕੀਆਂ ਨੇ, ਕੁਛ ਕੁ ਦਸ ਵੀਹ ਦਿਨਾਂ 'ਚ ਆ ਜਾਣਗੀਆਂ। ਸੋ ਇਸ ਲਈ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਹੁਣ ਟਾਈਮ ਸਹੀ ਹੈ ਜਿਹੜਾ ਤੁਹਾਨੂੰ ਆਂਡੇ ਦਾ ਰੇਟ ਦੱਸਣ ਦਾ ਸਮਾਂ, ਕਿਉਂਕਿ ਜੇਕਰ ਆਪਾਂ ਤੁਹਾਨੂੰ ਪਹਿਲਾਂ ਦੱਸਦੇ ਫਿਰ ਕਈ ਵੀਰ ਜਿਹੜੇ ਭੁੱਲ ਜਾਂਦੇ ਨੇ। ਸੋ ਹੁਣ ਜਿਹੜਾ ਅਗਸਤ ਮਹੀਨੇ 'ਚ ਤੁਸੀਂ ਨੇ ਆਂਡੇ ਦਾ ਰੇਟ ਰੱਖਣਾਗਾ, ਤੁਸੀਂ ਤਕਰੀਬਨ ਦਸ ਤੋਂ ਲੈ ਕੇ ਬਾਰਾਂ ਰੁਪਏ ਆਂਡੇ ਦਾ ਜਿਹੜਾ ਹੁਣ ਤੁਸੀਂ ਨੇ ਰੇਟ ਰੱਖਣਾਗਾ, ਕਿਉਂਕਿ ਹੁਣ ਅਗਸਤ ਮਹੀਨੇ 'ਚ ਵੀ ਦੋਸਤੋ ਥੋੜ੍ਹੀ ਬਹੁਤੀ ਗਰਮੀ ਹੁੰਦੀ ਹੈਗੀ, ਠੀਕ ਹੈ ਨਾ, ਹਾਲੇ ਮੌਸਮ ਠੰਡਾ ਨਹੀਂ ਹੋਇਆ। ਜੇਕਰ ਹੁਣ ਆਪਾਂ ਪੰਦਰਾਂ ਰੁਪਏ ਅੰਡਾ ਰੱਖਦੇ ਹਾਂ ਤਾਂ ਥੋੜ੍ਹਾ ਜਿਹਾ ਉਹ ਲੋਕਾਂ ਨੂੰ ਮਹਿੰਗਾ ਲੱਗਦਾ, ਕਿਉਂਕਿ ਅਗਲਾ ਕਹਿੰਦਾ ਇੱਕ ਤਾਂ ਗਰਮੀ ਹੈਗੀ, ਹੈ ਨਾ। ਸੋ ਹੁਣ ਜਿਹੜਾ ਤੁਸੀਂ ਆਂਡੇ ਦਾ ਰੇਟ ਰੱਖਣਾ ਤਕਰੀਬਨ ਦਸ ਤੋਂ ਬਾਰਾਂ ਰੁਪਏ। ਜੇਕਰ ਤੁਹਾਡਾ ਆਂਡਾ ਜਿਹੜਾ ਪੰਦਰਾਂ ਰੁਪਏ ਸੇਲ ਹੋ ਜੇ ਤਾਂ ਬਹੁਤ ਹੀ ਜ਼ਿਆਦਾ ਵਧੀਆ ਹੈਗਾ, ਠੀਕ ਹੈ ਜੀ। ਉਹ ਤੁਸੀਂ ਨੇ ਮਾਰਕੀਟ ਦੇਖਣੀ ਆਪਣੀ ਕਿਹੋ ਜਿਹੀ ਮਾਰਕੀਟ ਆ। ਜੇਕਰ ਤੁਹਾਡੇ ਜਿਹੜੇ ਏਰੀਏ 'ਚ ਦੇਸੀ ਮੁਰਗੀਆਂ ਘੱਟ ਨੇਗੇ, ਮੇਰੇ ਕਹਿਣ ਤੋਂ ਮਤਲਬ ਕਿ ਫਾਰਮ ਘੱਟ ਨੇਗੇ, ਤਾਂ ਤੁਸੀਂ ਰੇਟ ਜ਼ਿਆਦਾ ਵੀ ਰੱਖ ਸਕਦੇ ਹੋ। ਜਿੱਥੇ ਐਗ ਪ੍ਰੋਡਕਸ਼ਨ ਜ਼ਿਆਦਾ ਹੁੰਦੀ ਹੈਗੀ ਆਂਡੇ ਦੀ, ਦੇਸੀ ਆਂਡੇ ਦੀ, ਸੋ ਉੱਥੇ ਆਪਾਂ ਨੂੰ ਜਿਹੜਾ ਰੇਟ ਥੋੜ੍ਹਾ ਜਿਹਾ ਘੱਟ ਰੱਖਣਾ ਪੈਂਦਾ ਹੈਗਾ। ਸੋ ਇਹ ਗੱਲ ਦੀ ਤੁਸੀਂ ਨੇ ਆਪਣੇ ਏਰੀਏ 'ਚ ਖੁਦ ਗੌਰ ਕਰਨੀ ਹੈਗੀ, ਠੀਕ ਹੈ ਜੀ। ਇਹ ਹੁਣ ਆਪਾਂ ਹੁਣ ਤੁਹਾਨੂੰ ਦੱਸ ਨਹੀਂ ਸਕਦੇ ਕਿਹੜੇ ਏਰੀਏ 'ਚ ਤੁਹਾਡਾ ਜਿਹੜਾ ਆਪਣਾ ਏਰੀਆ ਹੁੰਦਾ, ਏਰੀਏ ਦਾ ਆਪਾਂ ਨੂੰ ਪਤਾ ਹੁੰਦਾ ਹੈਗਾ ਕਿ ਕਿਹੜੇ ਏਰੀਏ 'ਚ ਕੀ ਰੇਟ ਚੱਲ ਰਿਹਾ ਹੈਗਾ। ਕਿਤੇ ਥੋੜ੍ਹਾ ਜਿਹਾ ਵੱਧ ਹੁੰਦਾ ਦੋ ਚਾਰ ਰੁਪਏ, ਕਿਤੇ ਘੱਟ ਵੀ ਹੁੰਦਾ ਹੈਗਾ। ਉਹ ਤੁਸੀਂ ਨੇ ਆਪਣੇ ਏਰੀਏ ਦੇ ਹਿਸਾਬ ਨਾਲ ਨਿਸ਼ਚਿਤ ਕਰ ਲੈਣਾ ਹੈਗਾ। ਸੋ ਆਪਾਂ ਤੁਹਾਨੂੰ ਆਈਡੀਆ ਦੇ ਰਹੇ ਹਾਂ ਇੱਕ। ਸੋ ਹੁਣ ਜਿਸ ਤਰ੍ਹਾਂ ਅਗਸਤ ਮਹੀਨਾ ਚੱਲ ਰਿਹਾ ਦੋਸਤੋ, ਸਤੰਬਰ, ਅਕਤੂਬਰ, ਜਦੋਂ ਅਕਤੂਬਰ ਆ ਜਾਂਦਾ ਉਦੋਂ ਹਲਕੀ ਹਲਕੀ ਠੰਡ ਹੋਣ ਲੱਗ ਜਾਂਦੀ ਹੈਗੀ। ਅਕਤੂਬਰ ਨਵੰਬਰ 'ਚ ਵਧੀਆ ਠੰਡ ਹੋਣ ਲੱਗ ਜਾਂਦੀ ਆ, ਉਦੋਂ ਜਿਹੜਾ ਅੰਡੇ ਦਾ ਆਪਾਂ ਨੇ ਰੇਟ ਵਧਾਉਣਾਗਾ। ਮੇਰੇ ਕਹਿਣ ਤੋਂ ਮਤਲਬ ਕਿ ਉਦੋਂ ਆਪਾਂ ਨੇ ਆਂਡੇ ਦਾ ਰੇਟ ਪੰਦਰਾਂ ਰੁਪਏ ਤੋਂ ਲੈ ਕੇ ਵੀਹ ਰੁਪਏ ਤੱਕ ਲੈ ਜਾਣਾਗਾ। ਜਦੋਂ ਆਪਾਂ ਪੰਦਰਾਂ ਤੋਂ ਵੀਹ ਰੁਪਏ ਅੰਡੇ ਦਾ ਰੇਟ ਰੱਖਾਂਗੇ ਤਾਂ ਆਪਾਂ ਨੂੰ ਜਿਹੜੀ ਚੰਗੀ ਇਨਕਮ ਹੋਊਗੀ, ਕਿਉਂਕਿ ਜੇਕਰ ਆਪਾਂ ਨੂੰ ਪੋਲਟਰੀ ਫਾਰਮਿੰਗ 'ਚ ਆਂਡਾ ਵੇਚ ਕੇ ਚੰਗੀ ਇਨਕਮ ਨਹੀਂ ਹੋਊਗੀ, ਫਿਰ ਆਪਾਂ ਇਸ ਗੱਲ ਨੂੰ ਸਮਝ ਸਕਦੇ ਹਾਂ ਕਿ ਆਪਾਂ ਘਾਟੇ ਵੱਲ ਜਾਵਾਂਗੇ। ਸੋ ਜੇਕਰ ਆਪਾਂ ਨੂੰ ਆਂਡੇ ਦਾ ਰੇਟ ਵਧੀਆ ਮਿਲੂਗਾ ਤਾਂ ਹੀ ਆਪਾਂ ਚੰਗੇ ਪ੍ਰੋਫਿਟ ਵੱਲ ਜਾ ਸਕਦੇ ਹਾਂਗੇ। ਸੋ ਹੁਣ ਤੁਸੀਂ ਜਿਹੜਾ ਆ ਮਹੀਨਾ ਇਹ ਤਾਂ ਰੱਖੋ ਤਕਰੀਬਨ ਇੱਕ ਡੇਢ ਮਹੀਨਾ, ਦੋ ਮਹੀਨੇ ਆਂਡੇ ਦਾ ਰੇਟ ਆ ਜਿਹੜਾ ਦਸ ਤੋਂ ਬਾਰਾਂ ਰੁਪਏ। ਜਿਹੜਾ ਅੱਗੇ ਜਿਹੜਾ ਅਕਤੂਬਰ ਨਵੰਬਰ ਮਹੀਨਾ ਆਊਗਾ ਉਦੋਂ ਤੁਸੀਂ ਪੰਦਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਜਿਹੜਾ ਅੰਡੇ ਦਾ ਰੇਟ ਕਰ ਸਕਦੇ ਹੋਗੇ। ਸੋ ਜੇਕਰ ਤੁਹਾਡੇ ਕੋਲ ਕੋਈ ਟਰੇ ਲੈਣ ਆਉਂਦਾ ਉਸ ਹਿਸਾਬ ਨਾਲ ਤੁਸੀਂ ਅੰਡੇ ਦਾ ਰੇਟ ਲਗਾ ਦਿਓ। ਜੇਕਰ ਤੁਹਾਡੇ ਤੋਂ ਕੋਈ ਸਿੰਗਲ ਸਿੰਗਲ ਜਾਂ ਦੋ, ਚਾਰ, ਅੱਠ, ਦਸ ਅੰਡੇ ਲੈਣ ਆਉਂਦਾ ਤਾਂ ਤੁਸੀਂ ਥੋੜ੍ਹਾ ਜਿਹਾ ਰੇਟ ਜ਼ਿਆਦਾ ਲਗਾ ਸਕਦੇ ਹੋ। ਜਦੋਂ ਆਂਡਾ ਕੋਈ ਟੁੱਟਵਾਂ ਲੈਂਦਾ ਗਾ ਉਦੋਂ ਆਪਾਂ ਨੇ ਜਿਹੜਾ ਰੇਟ ਆਂਡੇ ਦਾ ਉਹ ਜ਼ਿਆਦਾ ਲਗਾਉਣਾ ਥੋੜ੍ਹਾ ਜਿਹਾ, ਠੀਕ ਹੈ। ਜਦੋਂ ਕੋਈ ਇਕੱਠਾ ਲੈਣ ਆਉਂਦਾ ਗਾ ਤਾਂ ਆਪਾਂ ਜਿਹੜਾ ਅੰਡੇ ਦਾ ਰੇਟ ਥੋੜ੍ਹਾ ਬਹੁਤਾ ਘੱਟ ਕਰ ਸਕਦੇ ਹਾਂ। ਜੇਕਰ ਦੋਸਤੋ ਆਪਾਂ ਨੂੰ ਆਂਡੇ ਦੇ ਰੇਟ ਬਾਰੇ ਪ੍ਰੋਪਰ ਪਤਾ ਜਾਣਕਾਰੀ ਹੋਊਗੀ ਤਾਂ ਹੀ ਆਪਾਂ ਜਿਹੜਾ ਪ੍ਰੋਫਿਟ ਲੈ ਸਕਦੇ ਹਾਂਗੇ, ਠੀਕ ਹੈ ਜੀ। ਹੁਣ ਤੁਸੀਂ ਦਸ ਬਾਰਾਂ ਰੁਪਏ ਵੇਚੀ ਜਾਓ, ਅੱਗੇ ਆਉਣ ਵਾਲੇ ਦੋ ਤਿੰਨ ਮਹੀਨਿਆਂ ਤੱਕ ਤੁਸੀਂ ਜਿਹੜਾ ਅੰਡੇ ਦਾ ਰੇਟ ਪੰਦਰਾਂ ਰੁਪਏ ਤੋਂ ਲੈ ਕੇ ਅਠਾਰਾਂ ਵੀਹ ਰੁਪਏ ਤੱਕ ਕਰ ਸਕਦੇ ਹੋਗੇ। ਜਿਹੜਾ ਸਾਡਾ ਏਰੀਆ ਗਾ ਜਿੱਥੇ ਅਸੀਂ ਬਿਲੋਂਗ ਕਰਦੇ ਹਾਂ ਦੋਸਤੋ, ਸ਼ੇਰਪੁਰ ਜਿਹੜਾ ਆਪਣਾ ਸ਼ਹਿਰ ਹੈਗਾ ਸੰਗਰੂਰ ਜ਼ਿਲ੍ਹੇ 'ਚ ਹੈਗਾ, ਧੂਰੀ ਤੇ ਬਰਨਾਲੇ ਦੇ ਬਿਲਕੁਲ ਨੇੜੇ ਹੈਗਾ। ਸੋ ਆਪਣੇ ਜਿਹੜਾ ਅੰਡੇ ਦਾ ਰੇਟ ਆ ਦੋਸਤੋ, ਹੁਣ ਅੰਡੇ ਦਾ ਰੇਟ ਆ ਜਿਹੜਾ ਉਹ ਤਕਰੀਬਨ ਦਸ ਤੋਂ ਲੈ ਕੇ ਪੰਦਰਾਂ ਰੁਪਏ ਵਿਚਕਾਰ ਹੈਗਾ। ਹੁਣ ਵੀ ਆਪਾਂ ਜਿਹੜਾ ਦਸ ਤੋਂ ਪੰਦਰਾਂ ਰੁਪਏ ਦਾ ਅੰਡਾ ਜਿਹੜਾ ਸੇਲ ਕਰ ਰਹੇ ਹਾਂਗੇ। ਜਦੋਂ ਪ੍ਰੋਪਰ ਠੰਡ ਹੋ ਗਈ, ਅਕਤੂਬਰ, ਨਵੰਬਰ, ਦਸੰਬਰ ਮਹੀਨੇ ਹੋਣਗੇ, ਉਦੋਂ ਜਿਹੜਾ ਅੰਡੇ ਦਾ ਰੇਟ ਤਕਰੀਬਨ ਦੋਸਤੋ ਵੀਹ ਤੋਂ ਲੈ ਕੇ ਪੱਚੀ ਤੱਕ ਵੀ ਜਾਂਦਾ ਗਾ। ਇੱਥੇ ਪੱਚੀ ਪੱਚੀ ਰੁਪਏ ਦਾ ਵੀ ਅੰਡਾ ਜਿਹੜਾ ਸੇਲ ਹੁੰਦਾ ਗਾ। ਉਹ ਕਿਉਂ ਹੁੰਦਾ? ਕਿਉਂਕਿ ਜਿਹੜਾ ਸਾਡਾ ਏਰੀਆ ਹੈਗਾ ਇੱਥੇ ਜਿਹੜਾ ਦੇਸੀ ਪੋਲਟਰੀ ਫਾਰਮ ਬਹੁਤ ਘੱਟ ਨੇਗੇ, ਤਾਂ ਕਰਕੇ ਰੇਟ ਵਧੀਆ ਮਿਲ ਜਾਂਦਾ। ਸੋ ਆਪਾਂ ਉਮੀਦ ਕਰਦੇ ਹਾਂ ਕਿ ਤੁਸੀਂ ਵੀ ਵਧੀਆ ਰੇਟਾਂ ਤੇ ਹੀ ਸੇਲ ਕਰੋਗੇ ਅੰਡਾ, ਤਾਂ ਕਿ ਤੁਹਾਨੂੰ ਵਧੀਆ ਜਿਹੜਾ ਪ੍ਰੋਫਿਟ ਹੋ ਸਕੇ। ਹੁਣ ਆਪਣੇ ਚੈਨਲ ਨਾਲ ਬਹੁਤ ਸਾਰੇ ਵੀਰ ਜਿਹੜੇ ਹੁਣ ਜੁੜ ਚੁੱਕੇ ਨੇਗੇ, ਬਹੁਤ ਸਾਰਾ ਵੀਡੀਓ ਨੂੰ ਪਿਆਰ ਵੀ ਦਿੰਦੇ ਨੇਗੇ, ਹਨਾ। ਬਹੁਤ ਲੋਕ ਆਪਣੇ ਨਾਲ ਹੁਣ ਅਟੈਚ ਹੋ ਚੁੱਕੇ ਨੇ। ਸੋ ਆਪਾਂ ਟਾਈਮ ਟੂ ਟਾਈਮ ਜਾਣਕਾਰੀ ਇਸ ਲਈ ਦਿੰਦੇ ਰਹਿਣੇ ਹੈਗੇ ਤਾਂ ਜੋ ਤੁਹਾਨੂੰ ਹਰ ਇੱਕ ਗੱਲਬਾਤ ਦਾ ਪਤਾ ਲੱਗਦਾ ਰਹੇ, ਠੀਕ ਹੈ ਜੀ। ਹੁਣ ਮੈਂ ਪਿੱਛੇ ਜਿਹੇ ਇੱਕ ਵੀਡੀਓ ਪਾਈ ਸੀ, ਇਸ ਟੌਪਿਕ ਤੇ ਵੀ ਆਪਾਂ ਗੱਲ ਕਰ ਲੈਂਦੇ ਹੈਗੇ। ਸੋ ਆਪਾਂ ਉਹ 'ਚ ਦੱਸਿਆ ਸੀਗਾ ਕਿ ਜੇਕਰ ਤੁਹਾਡੇ ਕੋਲ ਸੱਠ ਮੁਰਗੀਆਂ ਨੇ ਤਾਂ ਸੱਠ ਚੋਂ ਤਕਰੀਬਨ ਚਾਲੀ ਤੋਂ ਲੈ ਕੇ ਪੰਤਾਲੀ ਮੁਰਗੀਆਂ ਆਂਡੇ ਦੇਣਗੀਆਂ ਡੇਲੀ ਸੱਠ ਚੋਂ, ਠੀਕ ਹੈ ਜੀ।
ਇੱਕ ਬਾਈ ਦਾ ਕਮੈਂਟ ਆਇਆ ਕਿ ਬਾਈ ਸੱਠ ਚੋਂ ਵੀਹ ਮੁਰਗੀਆਂ ਵੀ ਨਹੀਂ ਆਂਡੇ ਦਿੰਦੀਆਂ ਨਾ। ਬਾਈ ਉਹ ਆਪਣੀ ਖੁਰਾਕ ਤੇ ਡਿਪੈਂਡ ਆ, ਆਪਾਂ ਨੂੰ ਕੀ ਪਾ ਰਹੇ ਹਾਂਗੇ, ਕਿਵੇਂ ਸਾਂਭ ਸੰਭਾਲ ਆ ਗਈ। ਸੋ ਕਿਸੇ ਨੂੰ ਡੀਮੋਟੀਵੇਟ ਵੀਰੇ ਨਾ ਕਰਿਆ ਕਰੋ। ਜੇਕਰ ਆਪਣੀ ਖੁਰਾਕ ਚੰਗੀ ਹੈਗੀ, ਜਿਹੜੀਆਂ ਆਰ I R ਨਸਲ ਤੇ ਬਲੈਕ ਐਸਟਰਲੋਪ, ਇਹ ਬਹੁਤ ਵਧੀਆ ਗਿਣਤੀ ਜਿਹੜੇ ਉਹ ਆਂਡੇ ਦਿੰਦੀਆਂ ਨੇਗੀਆਂ। ਜੇਕਰ ਆਪਾਂ ਸਾਂਭ ਸੰਭਾਲ ਚੰਗੀ ਕਰਾਂਗੇ, ਰੱਖ ਰਖਾਵ ਚੰਗਾ ਹੋਊਗਾ, ਪ੍ਰੋਪਰ ਉਹਨੂੰ ਫੀਡ ਪਾਵਾਂਗੇ, ਕੈਲਸ਼ੀਅਮ ਵਿਟਾਮਿਨ ਪਾਵਾਂਗੇ, ਤਾਂ ਆਪਾਂ ਜਿਹੜਾ ਵਧੀਆ ਗਿਣਤੀ 'ਚ ਮੁਰਗੀਆਂ ਤੋਂ ਆਂਡਾ ਲੈ ਸਕਦੇ ਹਾਂ। ਇਹ ਫਾਰਮਰ ਵੀਰ ਗੱਲ ਜਾਣਦੇ ਨੇਗੇ। ਜਿਹੜੇ ਨਵੇਂ ਹੁੰਦੇ ਨੇ, ਚਲੋ ਉਹ ਕਮੈਂਟ ਕਰ ਦਿੰਦੇ ਨੇ, ਬਾਈ ਕੋਈ ਗੱਲ ਨਹੀਂ, ਆਪਾਂ ਨੂੰ ਕੋਈ ਗੁੱਸਾ ਨਹੀਂ, ਪਰ ਬਾਈ ਜਿਹੜੇ ਵੀਰਾਂ ਕੰਮ ਕਰਦੇ ਨੇਗੇ ਉਹਨਾਂ ਨੂੰ ਪਤਾ ਗਾ ਕਿ ਇਹ 'ਚੋਂ ਕਿੰਨਾ ਕੁ ਪ੍ਰੋਫਿਟ ਆਗਾ, ਠੀਕ ਹੈ ਜੀ। ਸੋ ਆਪਾਂ ਤੁਹਾਡੇ ਲਈ ਇਦਾਂ ਦੀਆਂ ਵੀਡੀਓ ਬਣਾਉਂਦੇ ਰਹਿੰਦੇ ਆਂਗੇ। ਸੋ ਅੱਗੇ ਤੋਂ ਜੇ ਕਿਸੇ ਵਿਸ਼ੇ ਤੇ ਤੁਹਾਨੂੰ ਵੀਡੀਓ ਦੀ ਲੋੜ ਹੁੰਦੀ ਹੈ ਤਾਂ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰ ਸਕਦੇ ਹੋ, ਆਪਾਂ ਉਸ ਵਿਸ਼ੇ ਤੇ ਵੀ ਵੀਡੀਓ ਬਣਾ ਦਾਂਗੇ। ਪਰ ਆਪਾਂ ਜਿਹੜੀ ਵੀ ਆਪਣੇ ਮਾਈਂਡ 'ਚ ਜਿਹੜਾ ਆਈਡੀਆ ਆਉਂਦਾ ਉਸ ਵਿਸ਼ੇ ਤੇ ਵੀਡੀਓ ਬਣਾ ਦਿੰਦੇ ਹੁੰਦੇ ਹਾਂ। ਤੁਸੀਂ ਪਿਆਰ ਵੀ ਬਹੁਤ ਦੇ ਰਹੇ ਹੋਵੋਗੇ। ਸੋ ਜੇਕਰ ਤੁਹਾਡੇ ਕੋਈ ਜਿਹੜੇ ਦਿਮਾਗ 'ਚ ਗੱਲ ਆਉਂਦੀ ਹੈ ਤਾਂ ਤੁਸੀਂ ਕਮੈਂਟ ਬਾਕਸ 'ਚ ਆਪਾਂ ਤੋਂ ਪੁੱਛ ਸਕਦੇ ਹੋਗੇ। ਸੋ ਇੱਕ ਆਪਾਂ WhatsApp ਤੇ ਗਰੁੱਪ ਬਣਾਇਆ ਹੋਇਆ ਦੋਸਤੋ, ਉਹ 'ਚ ਪੋਲਟਰੀ ਫਾਰਮਿੰਗ ਦੇ ਸੰਬੰਧ 'ਚ ਜਾਣਕਾਰੀ ਰੱਖਣ ਵਾਲੇ ਵੀਰ ਐਡ ਨੇਗੇ। ਸੋ ਜੇਕਰ ਤੁਸੀਂ ਉਸ ਗਰੁੱਪ 'ਚ ਐਡ ਹੋਣਾ ਤਾਂ ਤੁਸੀਂ ਕਮੈਂਟ ਬਾਕਸ 'ਚ ਆਪਣਾ WhatsApp number ਤੇ ਨਾਮ ਲਿਖ ਕੇ ਕਮੈਂਟ ਕਰ ਦਿਓ, ਆਪਾਂ ਤੁਹਾਨੂੰ ਗਰੁੱਪ 'ਚ ਐਡ ਕਰ, ਕਰ ਦੇਵਾਂਗੇ। ਸੋ ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਦੋਸਤੋ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।